ਓਏ ਛੱਡ,
ਹੋ ਗਈ ਹੋ ਗਈ।
ਓਏ ਅੱਗੇ ਨਹੀਂ ਮੈਂ ਕਿਹਾ ਨਹੀਂ ਮੈਂ ਕਿਹਾ ਕਾਹਨੂੰ ਰਾਜੂ ਕਾਹਨੂੰ ਹੋ ਗਈ?
ਓ ਛੱਡ, ਓਏ ਲੈ,
ਛੱਡ ਛੱਡ ਛੱਡ
ਨਹੀਂ ਮੈਂ ਕਿਹਾ
ਓਏ
ਛੱਡ ਛੱਡ
ਉਹ ਨਹੀਂ
ਲੈ ਫੜ,
ਉਹ ਛੱਡ ਉਹ ਛੱਡ ਉਹ ਛੱਡ ਉਹ ਛੱਡ ਦੇ ਉਹ ਛੱਡ ਦੇ
ਉਹ ਨਹੀਂ ਰਾਜੂ ਨਹੀਂ ਨਹੀਂ ਕਾਹਨੂੰ ਨਹੀਂ ਕਾਹਨੂੰ ਘਾਟਾ ਨਹੀਂ ਘਾਟਾ ਪੈਂਦਾ, ਉਹ ਘਾਟਾ ਪੈਂਦਾ ਨਹੀਂ
ਫੜ,
ਛੱਡ ਦੇ ਬੱਕਰੀ ਉਹ ਛੱਡ ਦੇ
ਮੈਂ ਨਹੀਂ ਘਾਟਾ ਨਹੀਂ ਨਹੀਂ
ਫੜ,
ਉਹ ਛੱਡ ਦੇ ਛੱਡ ਦੇ ਨਹੀਂ ਬ- ਛੱਡ ਦੇ
ਘਾਟਾ ਪੈਂਦਾ ਕਾਹਨੂੰ ਨਹੀਂ ਮੈਂ ਨਹੀਂ ਨਹੀਂ ਘਾਟਾ ਪੈਂਦਾ ਰਾਜੂ ਨਾ ਧੱਕਾ ਕਰ। ਨਹੀਂ ਮੈਂ ਨਹੀਂ ਘਾਟਾ ਪੈਂਦਾ ਨਹੀਂ ਨਹੀਂ ਮੈਂ ਕਿਹਾ
ਛੱਡ ਦੇ, ਲੈ ਜਾ ਬੱਕਰੀ ਲੈ ਜਾ ਉਹ ਲੈ ਫੋਨ ਲੈ ਜਾ
ਖੋਲ ਉਹਨੂੰ ਘੇਰ,
ਉਹ ਨਹੀਂ ਨਹੀਂ
ਉਹਦਾ ਘੇਰਾ ਲੈ ਜਾ ਬੱਕਰੀ
ਘੇਰ ਲੈ, ਕੈਂਚੀ ਮਾਰ,
ਉਹ ਨਹੀਂ ਮੈਂ ਕਿਹਾ
ਲੈ ਜਾ ਲੈ ਜਾ
ਕੈਂਚੀ ਮਾਰ।
ਉਹ ਨਹੀਂ
ਉਹ ਲੈ ਜਾ ਲੈ ਜਾ ਬੱਕਰੀ ਲੈ ਜਾ।
ਓਏ ਲੈ
ਨਹੀਂ ਰਾਜੂ ਨਹੀਂ
ਉਹ ਬਸ ਬਸ ਹੋ ਗਈ, ਉਹ ਹੋ ਗਈ ਯਾਰ।
ਹੈ, ਮੰਜਾ ਕੁਰਸੀ ਢਾ ਕੇ ਉੱਤੇ ਵੜ ਗਿਆ ਚਵਾਰੇ।
ਉੱਤੇ ਮੈਂ ਬਹਿ ਗਿਆ।
ਇਹ ਜਾਣ ਕੀ ਰਹਿ ਗਿਆ।
ਅੱਛਾ
ਹੁਣ ਸੌਦੇ ਤੇ ਤੂੰ ਬਹਿ ਜਾ ਉੱਤੇ।
ਨਾ ਮੈਂ ਉਹਦੇ ਉੱਤੇ ਬਹਿ ਜਾਣਾ,
ਨਾ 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 ਨਾ,
ਆ ਜਾ ਆ ਜਾ ਆ ਜਾ।
ਸੌਦੇ ਤੇ ਬੈਠਣਾ ਕਿ ਸੌਦਾ ਕਰੋ।
ਫੇਰ ਕਰਦੇ ਆ ਸੌਦਾ।
ਚਲੋ ਕਰੋ ਸ਼ੁਰੂ ਜੀ,
ਉਹ ਗੰਨਾ ਹੁੰਦਾ ਨਾ ਜਿਹਨਾਂ ਜਿਹਨੂੰ ਰੇਹ ਖਾਦ ਨਾ
ਮਾੜੇ ਸਿੱਧੇ ਹੋ, ਮਾੜੇ ਸਿੱਧੇ
ਕਰੋ ਸ਼ੁਰੂ।
ਮਿਲੇ,
ਐਨ ਹੋ।
ਕੀ ਮੁੱਲ ਰੱਖੇ ਕਾਲਿਆ?
ਜਿਹਨੇ ਗੰਨੇ ਨੂੰ ਰੇਹ ਖਾਦ
ਮੈਂ ਤਾਂ
ਸਹੀ ਲੈਣ ਦੇਣ ਗੱਲ ਕਰੀ ਬਾਈ।
ਹਾਂ
ਮੁੱਲ ਪੰਜਾਹ ਹਜ਼ਾਰ
ਹਾਂ,
ਹੈਂ ਓ ਮੇਰੇ ਯਾਰ,
ਕੀ ਠੀਕ ਹੈ?
ਜਾਣ ਕੇ ਮਜ਼ਾਕ ਵੀ ਕਰਨਾ
ਮੈਂ ਕਿਹਾ ਉਹ ਚੌੜ ਕਰਦਾ ਪੰਜਾਹ ਇੱਕ ਚੱਕ ਕੇ ਇੱਕ ਚੱਕਿਆ ਨਹੀਂ ਛੇ ਦਾ
ਛੇ ਦਾ।
ਇੱਥੇ ਆ ਜਾ।
ਆਇਆ ਤਾਂ
ਬਸ ਬਸ ਉਰੀ ਦੱਸ ਬਈ,
ਮੁੱਲ ਦੱਸ ਦੇ, ਮੁੱਲ ਮੁੱਲ ਕਾਲੇ ਜੈ ਜੈ ਮੁੱਲ ਕਰੀ ਬਾਈ।
ਲਓ ਜੀ।
ਬਾਜ
ਇਹ ਨਾ ਕਿ ਵੀ ਉਹ ਉਸ ਰੇਟ ਵਾਲੀ ਨਹੀਂ ਹੈਗੀ ਬੱਕਰੀ, ਤੈਨੂੰ ਇਹ ਪਤਾ ਹੈ
ਜੈ ਜੈ।
ਨਹੀਂ ਉਸ ਰੇਟ ਵਾਲੇ ਮੈਂ ਵੀ ਨਹੀਂ ਕਹਿੰਦਾ, ਉਸ ਰੇਟ ਵਾਲੀ ਮੈਂ ਵੀ ਨਹੀਂ ਕਹਿੰਦਾ।
ਇੱਧਰ ਨੂੰ ਮੂੰਹ ਕਰ, ਇੱਧਰ ਨੂੰ ਕਾਲੇ, ਮੂੰਹ
ਡਬਲ ਰੇਟ ਮੰਗੀ ਵੀ ਨਾ।
ਬਸ ਬਸ
ਕਰ ਇੱਧਰ ਨੂੰ। ਸਦੀਕ, ਤੂੰ ਮੂੰਹ ਨੂੰ ਹੋ ਜਾ ਮਾੜਾ ਜਾ, ਥੋੜਾ ਥੋੜਾ ਖੁੱਲਾ ਕਰ ਲਓ।
ਦੱਸੋ ਜੀ ਦੱਸੋ।
ਬਹੁਤ ਹੋ ਗਿਆ ਹੁਣ ਤਾਂ।
ਚੱਲ
ਹੁਣ ਤੂੰ ਮੁੱਲ ਕਰਾਉਣਾ ਹੈ ਕਿ
ਪਿੱਛੇ ਨੂੰ ਹੋ ਪਿੱਛੇ।
ਤੂੰ ਕੁਛ ਕਰ ਲੈ, ਬਾਅਦ ਤੋਂ ਬੈਠ ਜਾ, ਬਾਅਦ ਦੀ ਉਡਾਰੀ ਉਡਣਾ ਕਬੂਤਰ ਕਬੂਤਰ ਦੀ ਉਡਾਰੀ ਉਡਣਾ।
ਬਸ।
ਮੁੱਲ ਕਰਾਉਣਾ ਤੀਹ ਕਰਾ ਲਾ ਬੱਤੀ ਕਰਾ ਲਾ, ਠੀਕ ਆ? ਸਾਢੇ ਤੇਈ ਹਜ਼ਾਰ ਦੀ ਪੱਠ ਫੜ ਕੇ ਲੈ।
ਬਾਈ ਕਰ ਗਿਆ ਨਾ ਮੁੱਲ ਗਲਤ, ਰਾਜੂ ਤੈਨੂੰ ਕਿਹਾ
ਛੇ ਦੰਦ ਹੈ।
ਗਲਤ ਕਰ ਗਿਆ, ਗਲਤ
ਸੀ ਨਾ, ਕਿਹਾ ਸੀ, ਮੈਂ
ਨਹੀਂ
ਕਰ ਗਿਆ, ਆ ਫੜ
ਨਹੀਂ ਕਿਹਾ ਸੀ
ਕੋਈ ਨਹੀਂ, ਫੇਰ ਕੀ ਹੋ ਗਿਆ
ਨਹੀਂ ਗਾ
ਨਾ, ਗਲਤ ਕਰ ਗਿਆ।
ਬਈ? ਉਹਦਾ ਤਾਂ ਨਾ ਉਹਨੇ ਮੰਗ ਲਏ,
ਦੇਸੀਆਂ 'ਚ ਪੈਂਦੀ ਹੈ ਜੇ ਕੱਚੀ ਗੱਭਣ ਹੈ।
ਨਹੀਂ ਦੇਸੀ ਦੇਸੀ ਨਹੀਂ, ਕੱਚੀ ਨਹੀਂ ਪੱਕੀ।
ਹਾਂ ਕੱਚੀ ਗੱਭਣ ਹੈ ਯਾਰ, ਹਜੇ ਪਤਾ
ਉਹ ਮੁੱਲ ਹੀ ਕੀਤਾ, ਫੇਰ ਕੀ ਹੋ ਗਿਆ?
ਨਹੀਂ ਉਹ ਨਹੀਂ
ਕੀ ਬਣੂ, ਜਲ ਭਰੀ ਮੁੱਕੀ ਹੈ।
ਅੱਛਾ ਤੁਸੀਂ
ਗੱਬਣ ਗੱਬਣ ਦੀ ਫੁੱਲ ਗਰੰਟੀ ਆ।
ਉਹ ਦੂਰ ਹੈਦਰਾਬਾਦ ਅੱਠ ਦਿਨਾਂ 'ਚ ਜਾਊਗੀ ਇਹ, ਖੜਕਦੀ ਵਿੱਚ ਗੱਡੀਆਂ ਦੇ, ਪਤਾ ਕੀ ਬਣ ਜੇ।
ਅੱਠ ਦਿਨਾਂ ਚ ਬਿਲਕੁਲ ਸਹੀ। ਚੱਲ ਤੂੰ ਆਪਦਾ ਮੁੱਲ ਲਾ,
ਮੈਂ ਨਾਲ ਗਿਆ ਬੰਬੇ ਪੂਨੇ ਗੱਡੀਆਂ ਦੇ ਨਾਲ,
ਪਤਾ ਮੈਨੂੰ।
ਨਹੀਂ ਰਾਜ ਜਾਂਦੀਆਂ ਨੂੰ ਕੀ ਹੋ ਜੇ।
ਉਹ ਤੈਨੂੰ ਗਾਲ ਨਾ ਕੱਢ ਵਿੱਚ ਯਾਰ,
ਹਾਂ
ਬਾਈ ਧਿਆਨ ਰੱਖਿਓ ਚੰਗਾ।
ਉਹ ਤਾਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ
ਕੱਟ ਦੂਗਾ ਕੋਈ
ਕੱਟ ਦੂਗਾ, ਕੱਟ ਦੂਗਾ।
ਕੱਟੇ ਜਾਊ।
ਯਾਰ, ਮੈਥੋਂ ਵਰਤਾਨ ਚੋਰ ਗੱਲ ਗੱਲ ਤਾਂ ਦਿੱਤੀ ਜਾਂਦੀ।
ਉਹ ਚੱਲ ਕੋਈ ਨਹੀਂ, ਇਹਦਾ ਤਾਂ ਨਾ ਯਾਰ, ਇਹਨੇ ਮੰਨ ਲਿਆ, ਮੁੱਲ ਮੰਗ
ਸੱਚਾ ਬੰਦਾ ਬਈ ਕਈ ਵਾਰੀ
ਤੂੰ ਲਾ ਹੁਣ
ਲਿਆ, ਕੋਈ ਚੱਕਰ ਨਹੀਂ, ਫੇਰ ਕੀ ਆ?
ਐਵੇਂ ਕਰਦਾ
ਪੱਕਾ, ਤੂੰ ਪੱਕਾ ਲਾ।
ਪੱਕਾ ਤਾਂ ਹੁਣ ਇਹ ਤਾਂ ਕੀ ਕਹਿੰਦੇ ਨੇ, ਤਾਂ ਬਾਰਾਂ ਹਜ਼ਾਰ ਦੀ ਪਵਾ ਦੇ ਬਾਈ। ਚਾਚਾ ਕੀ ਕਰੂਗਾ, ਚਾਚਾ ਨੇ ਭਤੀਜਾ
ਨਾ ਬਾਰਾਂ ਨਹੀਂ, ਜੇ ਜੇ ਤੇਈ ਤੇਈ ਦੀ ਨਹੀਂ ਤਾਂ ਬਾਰਾਂ ਦੀ ਹੈਗੀ ਆ।
ਨਹੀਂ ਬਾ, ਮੈਂ ਆਪ ਨਹੀਂ ਇਹਨਾਂ ਦੀ ਗੱਲ ਮੰਨੀ, ਮੈਂ ਇਹਨਾਂ ਨੂੰ ਕਿਹਾ ਮੇਰੀ ਮਰਜ਼ੀ ਤੋਂ ਪਵਾਉਂਗਾ।
ਜੇ ਤੇਈ ਦੀ ਨਹੀਂ ਤਾਂ ਬਾਰਾਂ ਦੀ ਵੀ ਨਹੀਂ ਹੈ।
ਠੀਕ ਹੈ,
ਹਾਂ ਜੀ ਮਿੱਠੂ
ਬਸ
ਹੂੰ
ਦੋਨਾਂ ਨੂੰ ਪੁੱਛ, ਜਾਇਜ਼ ਕੰਮ ਕਰ ਦੇ।
ਜੈ ਜੈ ਦੱਸ ਮੈਨੂੰ ਹੁਣ, ਦੱਸ ਦੱਸ ਓਏ ਦੱਸ ਪਰਾਂ ਨਿਮੇੜ, ਇਹ ਤਾਂ ਪੂਰੇ ਸੂਰੇ ਹੋਣਗੇ ਤੇਰੇ।
ਜਾਇਜ਼ ਬਾਈ ਮੈਂ ਤਾਂ ਜਾਇਜ਼ ਹੀ ਦੱਸਿਆ ਯਾਰ, ਪੱਠ ਛੇ ਦੰਦ ਪਾਠਾ ਰਾਜੂ ਯਾਰ। ਨਹੀਂ ਪੂਰੇ ਸੂਰੇ ਦਾ ਫਿਰ ਕੀ ਫਾਇਦਾ।
ਹਾਂ ਦੱਸ
ਨਹੀਂ ਨਹੀਂ ਪੂਰੇ ਸਾਰੀਆਂ ਚ ਪੂਰੇ ਸੂਰੇ ਕਰਕੇ ਹੀ ਕਰਾਂਗੇ।
ਓ ਫਿਰ ਦੱਸ ਮੈਨੂੰ।
ਇੱਕ ਸੁਣ ਰਾਜੂ ਗੱਲ, ਆਪਾਂ ਕਹਿੰਦੇ ਆ ਵਪਾਰੀ ਜਿਹੜੇ ਲੈਣ ਆਉਂਦੇ ਆ ਵੀ ਉਹਨਾਂ ਨੂੰ ਭਾਅ ਨਾ ਮਿਲ ਜਾਊ, ਅਗਲੀ ਮੰਡੀ ਆਪਣੇ ਕੋਲੇ ਫੇਰ ਆਉਣ, ਠੀਕ ਹੈ ਨਾ?
ਹੂੰ ਹਾਂ
ਪਰ ਜਿੰਨਾ ਇਹ ਲੈ ਕੇ ਆਉਂਦੇ ਆ, ਜਿਨ੍ਹਾਂ ਨੂੰ ਇਹ ਇਹ ਵੀ ਆਉਣ ਤੇ ਜੇ ਇਹਨਾਂ ਨੂੰ ਘਾਟਾ ਪਊ ਕਿਵੇਂ ਆਉਣਗੇ?
ਇਹ ਵੀ ਆਉਣਗੇ, ਆਉਣਗੇ। ਇਹ ਤਾਂ ਮਹਾਨ ਵਪਾਰੀ ਨੇ, ਘਾਟਾ ਪਵੇ ਵਾਧਾ ਪਵੇ ਆਉਣਗੇ।
ਨਹੀਂ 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 ਨਹੀਂ, ਆਏ ਨਹੀਂ, ਰੂਟ ਨਫਾ ਇਹਨਾਂ ਨੂੰ ਵੀ ਬਣਨਾ ਚਾਹੀਦਾ
ਨਹੀਂ ਐਂ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ।
ਓ ਤੂੰ ਵੀ ਦੱਸ ਦੇ ਜਾਇ ਜਾ।
ਨਾ। ਦੱਸ ਦੇ ਕਾਲੇ, ਕਾਲੇ
ਤੁਸੀਂ ਕਹਿਣਾ
ਹੈਂ
ਕਾਹ
ਤੁਸੀਂ ਕਹਿਣਾ
ਚੌਦਾਂ ਹਜ਼ਾਰ ਦੀ ਦੇ,
ਗਲਤ ਹੈ,
ਨਹੀਂ ਫਿਰ
ਲੈ ਫੜ ਸਾਈ
ਬਾਰਾਂ ਤੋਂ ਸਿੱਧੀ ਛਾਲ ਜਾ।
ਧੱਕਾ ਹੈ, ਧੱਕਾ ਹੈ।
ਦੋ ਹਜ਼ਾਰ ਪਤਾ ਬਸ।
ਨਹੀਂ ਨਹੀਂ
ਮੰਨ ਲੈ ਕਿਉਂ ਪਿੱਛੇ ਨਾ ਹਟ, ਸਾਈ ਨਹੀਂ ਅਜੇ ਮਿਲਦੀ।
ਬਤੇਰਾ ਹਾਂ ਨਹੀਂ ਨਹੀਂ ਹੁਣ ਦੇ ਦੇ ਤੇਰੇ ਤੇਰੇ ਹੱਥ ਕਿੰਨੇ ਮੋੜਾ ਹੈਗਾ ਸਾਡਾ।
ਆਲਮ, ਓਏ ਆਲਮ, ਇੱਧਰ ਆ,
ਹਾਂ
ਦੱਸੋ
ਸਾਹਮਣੇ ਆ।
ਨਹੀਂ ਮਹਾਰਾਜ, ਨਹੀਂ ਮਾ ਦੂਰ ਆ
ਕਿੱਥੇ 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 ਕਿੱਥੇ
ਓ ਆਲਮ,
ਕਹਾਣੀਆਂ, ਦੂਰ ਆ, ਬਾਹਲੀ ਦੂਰ, ਬਾਹਲੀ ਦੂਰ ਆ, ਬਾਹਲੀ ਦੂਰ ਆ, ਬਾਹਲੀ ਦੂਰ ਆ, ਬਾਹਲੀ ਦੂਰ ਆ।
ਕਿੱਥੇ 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 ਕਿ- ਮੈਨੂੰ ਦੱਸ ਦੇ। ਕੰਨ ਚ ਕੰਨ ਚ
ਆਲਮ, ਅੱਗੇ ਆ ਯਾਰ ਇੱਧਰ,
ਨਹੀਂ ਬਾਹਲੀ ਦੂਰ ਆ,
ਕੰਨ ਚ
ਨਹੀਂ ਨਹੀਂ ਆ ਗਿਆ ਮੈਂ ਤਾਂ
ਨਹੀਂ ਦੂਰ ਆ,
ਕੰਨ ਚ
ਗੱਲ ਤਾਂ ਸੁਣ ਲੈ ਫਿਰ।
ਬੰਦੇ ਨੇ ਵਿਚਾਰੇ ਸਾਈਡ ਤੇ ਇਸੇ ਲਈ ਸੱਦਿਆ ਨਹੀਂ
ਬਾਹਰਲੇ ਪਾਸੇ ਹੋਣੀ ਆ ਬੱਕਰੀ, ਅੰਦਰ ਨਹੀਂ ਆਉਂਦਾ, ਬਾਹਰ ਜਾਊ।
ਨਹੀਂ, ਚੀਜ਼ ਦਾ ਮੁੱਲ ਲਾ।
ਬਾਈ ਤੈਨੂੰ
ਹੈਂ
ਹਾਂ, ਅੰਦਰ ਨਹੀਂ ਹੁੰਦੀ, ਬਾਹਰ ਹੋਊਗੀ।
ਪਤਾ ਯਾਰ ਕਿਹੜੀ ਤੁਹਾਡੀ ਚੀਜ਼ ਹੈਗੀ ਯਾਰ।
ਵੀਹ ਹਜ਼ਾਰ ਦੀ ਝਾਕ ਕਰਦਾ ਭਾਈ ਕਾਲਾ, ਵੀਹ ਹਜ਼ਾਰ ਦੀ।
ਹਾਂ, ਨਹੀਂ ਨਹੀਂ, ਵੀਹ ਦੀ ਬਾਬਾ ਦਿੰਦੇ ਨਹੀਂ।
ਮੈਂ ਦਸ ਦੀ ਜਾ ਕਰਦਾ, ਇਹ ਵੀਹ ਦੀ ਕਰਦਾ।
ਫਿਰ ਤਾਂ ਹੁਣ
ਪੰਦਰਾਂ ਦੀ ਦਿੰਨਾ, ਸੋਲਾਂ ਦੀ ਦਿੰਨਾ।
ਨਹੀਂ ਰਾਜੂ, ਹੁੰਦੀ ਨਹੀਂ, ਹੁੰਦੀ ਨਹੀਂ ਹੁੰਦੀ
ਔਰ ਲਿਆ ਵਡੇਲ ਦਾ ਸੌਣ ਲਈ ਪਾ ਤੇ ਇਹਦੀ ਮੰਨੀ ਮੰਨੀ ਜਾਣਾ ਸਵੇਰ ਦੀ, ਤੂੰ ਆਹ ਥੋੜਾ ਆਖੜਾ ਨਹੀਂ ਯਾਰ ਕਾਲਾ ਤੂੰ ਵੀ ਐਵੇਂ ਅਗਲਾ ਚੀਜ਼ ਆਉਂਦੇ।
ਨਹੀਂ ਮੰਨਣ ਨੂੰ ਬਾਈ ਮੇਰੀ ਗੱਲ ਸੁਣ। ਉਹ ਨਹੀਂ, ਉਹ ਭਰਾਵਾ ਮੈਂ ਰੁਪਈਏ ਲਾਉਣਾ,
ਹੈ
ਹੁਣ ਰਾਜੂ ਬਸ ਕਰਿਆ।
ਮੈਂ ਚੀਜ਼ ਤੇ ਰੁਪਈਏ ਲਾ
ਉਹ ਕਿਉਂ ਖਿੱਚਦੇ ਹੋ ਤੁਸੀਂ?
ਨਹੀਂ ਨਹੀਂ ਕਾਲਾ ਬਸ ਕਰ,
ਦਿੰਦਾ, ਮੈਂ ਮੈਂ ਚੀਜ਼ ਤੇ ਰੁਪਈਏ ਲਾ ਦਿੰਦਾ।
ਥੋੜਾ ਲੱਗ ਗਿਆ ਠੋਕ ਲੱਗ ਗਿਆ।
ਉਹ ਖੜ ਜਾ, ਮਰ ਜਾ,
ਨਹੀਂ ਬਾਈ
ਤਾਂ ਰਾਜੂ ਨਾ ਧੱਕਾ ਕਰ, ਰਾਜੂ ਨਾ ਧੱਕਾ ਕਰ, ਨਹੀਂ
ਕੀ ਹੋ ਗਿਆ ਤੈਨੂੰ? ਖੜ ਜਾ ਯਾਰ,
ਜੋ ਦਿਲ ਦੁਖਦਾ ਰਹਿ
ਨਾ ਧੱਕਾ ਕਰ, ਨਾ ਧੱਕਾ ਕਰ,
ਓਏ ਖੜ ਜਾ ਯਾਰ,
ਆ ਦੂਜੀ ਦਵਾ ਦੇ
ਉਹ ਨਾ ਧੱਕਾ ਕਰ,
ਓਏ ਆ ਜਾ ਯਾਰ, ਉਰੇ ਆ ਉਰੇ।
ਓ ਮੇਰੇ ਚੱਲ ਚੱਲ ਚੱਲ।
ਉਹ ਨਾ
ਤੇ ਰਹਿਣ ਦੇ, ਦੁਬਾਰੇ ਨਹੀਂ, ਦੁਬਾਰੇ ਨਹੀਂ,
ਆ ਚਾਚਾ ਇਹ ਆਪਣਾ ਨਹੀਂ ਰਹਿਣ ਦੇ।
ਨਾ ਧੱਕਾ ਕਰ, ਮੈਂ ਨਹੀਂ ਨਾ
ਕੋਈ
ਦੁਬਾਰੇ ਨਹੀਂ, ਫਿਰ ਮਾਮਲਾ
ਧੱਕਾ ਕਰ।
ਨੀ ਕੋਈ ਨੀ, ਚੱਲਾਂਗੇ
ਮੰਨਦਾ ਹਜੇ।
ਹੋਰ
ਕੰਮ।
ਨਹੀਂ ਦੁਬਾਰੇ ਨਹੀਂ ਆਉਂਦੇ ਹੁਣ, ਹੁਣ ਨਹੀਂ ਆਉਂਦੇ
ਨਹੀਂ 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 ਕੋਈ ਨਹੀਂ ਫਿਰ, ਨਹੀਂ ਨਹੀਂ ਨਹੀਂ
ਹੁਣ ਨਹੀਂ ਆਉਂਦੇ,
ਦੁਬਾਰੇ। ਮੈਨੂੰ ਪਤਾ ਹੈ, ਮੈਨੂੰ ਪਤਾ
ਨਹੀਂ ਫਿਰ ਨਹੀਂ, ਮੈਂ ਕਿਹਾ ਕੋਈ ਚੱਕਰ
ਉਹ ਹੁਣ ਨਹੀਂ
ਹੈ,
ਨਹੀਂ, ਕੋਈ ਚੱਕਰ
ਆਉਂਦੇ, ਹੁਣ ਨਹੀਂ ਆਉਂਦੇ, ਨਹੀਂ
ਮੈਨੂੰ ਪਤਾ ਹੈ।
ਨਹੀਂ, ਕੋਈ ਚੱਕਰ ਨਹੀਂ।
ਉਰੇ ਆ ਓਏ, ਉਰੇ ਆ, ਉਰੇ ਆ, ਉਰੇ ਆ।
ਆਉਂਦੇ ਹੁਣ ਨੀ, ਹੁਣ ਨਹੀਂ ਆਉਂਦੇ।
ਸੌ ਰੁਪਿਆ ਪਾ ਤਾਂ ਤੂੰ ਜੇਬ ਚ ਪਾਏਗਾ,
ਪ੍ਰਧਾਨ ਜੀ ਆਓ,
ਹੈ
ਤੂੰ ਜੇਬ ਚ ਪਾਏਗਾ, ਸੌ ਰੁਪਿਆ ਪਾਏਗਾ। ਸਾਰੀਆਂ ਮੰਨੀਆਂ ਤੇਰੀਆਂ। ਬੱਕਰੀ ਸੋਲਾਂ ਜ਼ਿਆਦਾ ਉੱਤੇ ਹੈ ਕਿ ਤੂੰ ਵਪਾਰੀ ਰਾਤ ਦਿਨ ਮਾਰਦਾ ਥਾਪੀਆਂ ਪਿੰਡਾਂ 'ਚ ਨਹੀਂ ਮਾਰਦਾ ਕਿ ਤੂੰ ਮੰਡੀਆਂ 'ਚ ਹੈ
ਹਾਂ
ਥਾਪੀਆਂ ਵਾਲਾ ਤਾਂ ਹੈਗਾ,
ਹੈ
ਉਹ ਨਹੀਂ
ਉਹ ਹੈਗਾ ਕਹਾਂ ਕਾ।
ਅੱਜ ਰਲ ਕੇ ਮਾਰੀ ਜਾਂਦੇ ਹੋ, ਅੱਜ ਰਲ ਕੇ ਥਾਪੀ ਮਾਰੀ ਜਾਂਦੇ ਹੋ।
ਜਿਹੜਾ ਬੱਕਰਾ ਹੈਗਾ। ਹਾਂ
ਭੁੱਖੇ
ਸਰਕਾਰੀ ਸਾਰੇ ਇਕੱਠੇ ਹੋ ਕੇ ਡਿੱਗੀ ਜਾਂਦੇ ਨੇ।
ਇਹ ਰਲ ਕੇ ਵੀ ਖਾਣਾ ਪੈਂਦਾ,
ਫਿਰ ਕੀ ਕਰੀਏ, ਢਿੱਡ ਤਾਂ ਭਰਨਾ ਹੀ ਅਸੀਂ ਨੇ ਰਲ ਮਿਲ ਕੇ।
ਇਹਦੇ ਰਲ ਕੇ ਵੀ ਖਾਣਾ ਪੈਂਦਾ।
ਨਹੀਂ ਤੇਰੇ ਮੈਨੂੰ ਦੱਸੋ ਤੁਸੀਂ ਰਾਤ ਦਿਨ ਕੰਮ ਕਰਦੇ ਹੋ, ਰੇਟ ਗਲਤ ਲੱਗਿਆ ਦੱਸ ਮੈਨੂੰ ਪਹਿਲਾਂ।
ਚੀਜ਼ ਦਾ ਪੈਸਾ ਲੱਗ ਗਿਆ। ਇਹਨੂੰ ਬੰਦ ਕਰ ਲੈ।
ਨਹੀਂ ਰਾਜੂ,
ਨਹੀਂ ਭਾਅ ਤਾਂ ਬਹੁਤ ਲੱਗ ਗਿਆ।
ਸਹੀ
ਨਹੀਂ ਨਹੀਂ ਨਹੀਂ
ਸੋਲਾਂ
ਲੱਗਿਆ ਠੋਕ ਕੇ।
ਕਾਹਨੂੰ ਨਹੀਂ ਦਿੰਦਾ।
ਦੀ ਦੰਦਾ ਨਹੀਂ ਓਏ, ਮਾੜਾ ਜਿਹਾ ਕਰ ਲਾਂਦੇ ਕੁਛ ਦਾਲ ਪਾਣੀ ਜੋਗਾ
ਕਰ ਲੈ ਮਾੜਾ ਮੋਟਾ ਤੇ ਮਾੜੀ ਮੋਟੀ ਛੂਟ ਹੈ ਤੈਨੂੰ।
ਹਾਂ
ਮਾੜਾ ਮੋਟਾ।
ਦਮ ਤੜਕਾ ਲਾ ਲਾ ਮਾੜਾ ਜਿਹਾ।
ਨਹੀਂ ਉਹ ਬਾਈ ਦਾਲ ਪਾਣੀ ਤੇਰੀ ਗੱਦੀ ਦਾਲ ਬੜੀ ਸਮਝ ਤੋਂ ਬਾਹਰ ਹੋ ਜਾਂਦੀ ਤੇਰੇ ਦਾਲ ਪਾਣੀ ਜਦੋਂ ਚੱਲਦੀ ਆ। ਹਾਂ ਤੂੰ ਤਾਂ ਉਹ ਬਟਰ ਪਨੀਰ ਹੋਰ ਪਾਉਣ ਲੱਗ ਜਾਂਦਾ ਰੋਟੀਆਂ ਦੇ ਚੋਪੜੇ ਪਾਉਣ ਲੱਗ
ਪਾਣੀ ਪਾਣ ਦਿਆ ਕਹਿੰਦਾ ਦਾਲ ਚ, ਪਾਣੀ ਪਾਣ ਦਾ ਦਾਲ ਚ ਰਾਜੂ।
ਓਏ ਓਏ, ਅੱਜ ਤਾਂ ਚਟਣੀ ਨਾਲ ਹੀ ਆਲਮ, ਅੱਜ ਉਹ ਨਹੀਂ, ਅੱਜ ਤਾਂ ਚਟਣੀ ਨਾਲ ਹੀ ਆ ਵੀ ਆਪਾਂ ਮੰਡੀ ਕਾਮਯਾਬ ਕਰਨੀ ਆ।
ਦਾਲ ਹੁੰਦੀ ਹੈ ਇੱਕ ਸਾਦੀ ਦੀ ਤੀਹ ਰੁਪਏ ਬਣਦੀ।
ਸਾਢੇ ਸੋਲਾਂ ਦੀ ਦੇਣੀ ਆ ਕਾਲਿਆ, ਪੂਰੀ ਸਤਾਰਾਂ ਦੀ ਹੋ ਗਈ।
ਨਹੀਂ ਰਾਜੂ, ਹੋਣੀ ਨਹੀਂ।
ਚੱਲ ਬਸ,
ਨਾ ਨਾ ਨਹੀਂ
ਅੱਛਾ
ਹੋ ਗਈ ਓਏ, ਹੋ
ਨਹੀਂ ਨਹੀਂ
ਹੋ ਗਈ, ਹੋ ਗਈ, ਹੋ ਗਈ।
ਗਈ ਓਏ, ਹੋ ਗਈ, ਹੋ ਗਈ, ਹੋ
ਨਹੀਂ, ਮੈਂ ਕਿਹਾ ਨਹੀਂ
ਲੈ ਓਏ,
ਗਈ। ਆ ਜਾ ਆਲਮ,
ਕਾਹਨੂੰ, ਨਹੀਂ ਮੈਂ ਕਿਹਾ
ਹੋ ਗਈ ਹੋ ਗਈ
ਫੜ ਓਏ, ਓਏ ਛੱਡ, ਓਏ ਛੱਡ, ਓਏ ਲੈ,
ਉਹ ਨਹੀਂ ਨਹੀਂ ਰਾਜੂ, ਰਾਜੂ ਅੱਖ ਨਹੀਂ, ਅੱਖ ਓਏ ਅੱਖ ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਕਾਹਨੂੰ ਰਾਜੂ, ਕਾਹਨੂੰ ਨਹੀਂ, ਮੈਂ ਕਿਹਾ
ਛੱਡ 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 ਛੱਡ
ਓਏ ਲੈ ਫੜ,
ਉਹ ਨਹੀਂ, ਉਹ ਨਹੀਂ ਰਾਜੂ, ਨਹੀਂ ਨਹੀਂ ਕਾਹਨੂੰ, ਨਹੀਂ ਕਾਹਨੂੰ, ਘਾਟਾ ਨਹੀਂ, ਘਾਟਾ ਪੈਂਦਾ, ਉਹ ਘਾਟਾ ਪੈਂਦਾ
ਉਹ ਛੱਡ ਉਹ ਛੱਡ ਉਹ ਛੱਡ ਉਹ ਛੱਡ ਦੇ, ਉਹ ਛੱਡ ਦੇ,
ਫੜ,
ਨਹੀਂ, ਮੈਂ ਨਹੀਂ ਘਾਟਾ, ਨਹੀਂ ਨਹੀਂ
ਛੱਡ ਦੇ ਬੱਕੀਆਂ, ਉਹ ਛੱਡ ਦੇ, ਉਹ ਛੱਡ ਦੇ, ਛੱਡ
ਫੜ,
ਘਾਟਾ ਪੈਂਦਾ ਕਾਹਨੂੰ, ਨਹੀਂ ਮੈਂ ਨਹੀਂ ਨਹੀਂ ਘਾਟਾ ਪੈਂਦਾ ਰਾਜੂ, ਨਾ ਧੱਕਾ ਕਰ, ਨਹੀਂ ਮੈਂ ਨਹੀਂ ਘਾਟਾ ਪੈਂਦਾ, ਨਹੀਂ ਨਹੀਂ ਮੈਂ ਕਿਹਾ
ਦੇ, ਨਹੀਂ ਬ- ਛੱਡ ਦੇ, ਛੱਡ ਦੇ, ਲੈ ਜਾ ਬੱਕੀ ਲੈ ਜਾ, ਉਹ ਲੈ ਫੋਨ ਲੈ ਜਾ
ਖੋਲ ਇਹਨੂੰ ਘੇਰ
ਉਹ ਨਹੀਂ ਨਹੀਂ
ਬੋਲਾ ਕਿਹੜਾ ਲੈ ਜਾ ਬੱਕੀ
ਘੇਰ ਲੈ।
ਉਹ ਨਹੀਂ, ਮੈਂ ਕਿਹਾ
ਕੈਂਚੀ ਮਾਰ, ਕੈਂਚੀ ਮਾਰ ਦੇ।
ਲੈ ਜਾ, ਲੈ ਜਾ, ਉਹ ਲੈ ਜਾ, ਲੈ ਜਾ ਬੱਕੀ ਲੈ ਜਾ।
ਉਹ ਨਹੀਂ ਨਹੀਂ ਰਾਜੂ ਨਹੀਂ,
ਓਏ ਲੈ
ਉਹ ਬਸ ਬਸ ਹੋ ਗਈ, ਉਹ ਹੋ ਗਈ ਯਾਰ।
ਹੈ ਸਤਾਰਾਂ ਦੀ ਹੋ ਗਈ।
ਔਰ ਨਹੀਂ ਮੈਂ ਕਿਹਾ
ਹੈ
ਨਹੀਂ ਰਾਜੂ ਰਹਿਣ ਦੇ, ਨਹੀਂ ਮੈਂ ਰਹਿਣ ਦੇ, ਅੱਖ ਲੱਗੇ ਕਿਉਂ ਉਹਦਾ ਉਹਦਾ ਵੀ ਮਨ ਨਾ ਦੁਖੀ ਕਰ।
ਖੜ ਜਾ, ਉਹ ਖੜ ਜਾ।
ਇੱਕ ਵਾਰ ਉਹਨੂੰ ਇੱਕ ਦੇਤੀ ਆਪਾਂ, ਮੇਰੀ ਮੈਨੂੰ ਘਟਣਾ, ਮੇਰੀ ਪੱਠ ਵੀਹ ਹਜ਼ਾਰ ਦੀ ਖਰੀਦ ਆ ਆਪਦੀ ਖਰੀਦ ਆ ਵੀਹ ਹਜ਼ਾਰ, ਨਹੀਂ ਮੈਂ ਵੀਹ ਦੀ ਖਰੀਦ ਆ ਮੇਰੀ, ਮੈਂ ਵੇਚ ਉਹ ਨਹੀਂ ਮੈਂ ਨਹੀਂ ਵੀਹ ਹਜ਼ਾਰ ਦੀ ਖਰੀਦ ਆ, ਕਾਹਨੂੰ ਘੱਟ ਪਾਉਣਾ
ਫੜ ਗਿਆ ਗਿਆ। ਓਏ ਖੜ ਜਾ ਯਾਰ, ਮਰ ਜਾ ਤਾਂ ਖੜ, ਓਏ ਮਰ ਜਾ ਤਾਂ ਖੜ ਜਾ ਬਾਪੂ। ਓਏ ਬਾਈ
ਨਹੀਂ ਇਹ ਲੇਗਾ।
ਪ੍ਰਧਾਨ ਜੀ,
ਓਰੇ ਤਾਂ ਆਓ।
ਆਲਮ, ਓਏ ਆਲਮ।
ਪ੍ਰਧਾਨ ਜੀ ਉਰੇ ਆਓ।
ਉਹ ਨਹੀਂ ਮੈਂ ਵੀਹ ਹਜ਼ਾਰ ਦੀ ਖਰੀਦ ਆ, ਨਹੀਂ ਮੈਂ ਨਹੀਂ ਪੰਜ ਸੌ ਵੀਹ ਦੀ ਖਰੀਦ ਆ ਰਾਜੂ, ਨਹੀਂ ਮੈਂ ਨਹੀਂ ਮੈਂ ਨਹੀਂ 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 ਉਹਨੂੰ ਨਾ ਉਹਨੂੰ ਮਾਰਨਾ ਮੈਨੂੰ ਮਾਰ, ਮੈਨੂੰ ਘਾਟਾ ਪੈਂਦਾ, ਉਹਨੂੰ ਵੀ
ਸਾਢੇ ਸਤਾਰਾਂ, ਸਾਢੇ ਸਤਾਰਾਂ,
ਹਾਂ ਜਦ ਇਹ ਗੱਲ ਬਰਾਬਰ ਹੈ।
ਮਹਿੰਗੀ ਪੈਂਦੀ, ਕੀ ਫਾਇਦਾ ਨਾ।
ਨਾ ਇਹ ਨਾ, ਹਾਂ ਨਾ ਇਹਨੂੰ ਮਾਰ, ਇਹਨੂੰ ਮਾਰ।
ਨਹੀਂ ਉਹ ਵੀ ਭਰਾ ਹੈ ਆਪਣਾ, ਨਹੀਂ ਉਹ ਵੀ
ਸਾਢੇ ਸਤਾਰਾਂ ਦੀ ਦੇਣੀ ਹੈ।
ਉਹ
ਨਹੀਂ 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 ਮੈਂ
ਰੱਖ
ਯਾਰ ਬਸ ਦਿਆ।
ਨਹੀਂ ਹੋਰ ਨਹੀਂ ਕਾਹਨੂੰ, ਨਹੀਂ ਉਹ ਵੀ ਭਰਾ ਆਪਣਾ
ਲੈ, ਰੱਖ ਲੈ, ਰੱਖ। ਹੁਣ ਮੈਂ ਤੈਨੂੰ ਮਾਰਦਾ
ਚਲੋ ਦੂਜੀ ਦੇ ਪੈਸੇ ਪਵਾ ਲਾ ਬਈ ਆਪਦੇ।
ਕਾਹਨੂੰ। ਹਾਂ ਦੂਜੀ ਦੇ ਪੈਸੇ ਪਾ ਦੇ, ਖਾਤੇ 'ਚ ਪਾ ਦੇ ਕੋਈ।
ਪਵਾ ਦੇ।